ਓ ਦਲਜੀਤ, ਓ ਲਿਆ ਪਾਣੀ।
ਆ ਲਓ ਪਾਣੀ। ਅੱਛਾ, ਉਹ ਮੱਝਾਂ ਨੂੰ ਪੱਠੇ ਪਾਤੇ ਆ?
ਆਹੋ, ਪਾ ਤੇ ਮੱਝਾਂ ਨੂੰ ਪੱਠੇ।
ਤੇ ਮੱਝਾਂ ਚੋਣੀਆਂ ਨਹੀਂ?
ਉਹ ਚੋਨੇ ਆ, 10 ਮਿੰਟ ਖਲੋ ਕੇ ਸਾਹ ਲੈ ਕੇ। ਉਹ ਕੀ ਗੱਲ ਆ, ਤੂੰ ਅੱਜ ਬੜੀ ਤਿਆਰ ਹੋਈ ਆ, ਸੁੱਖ ਹੈਗੀ ਆ?
ਸੌਖੀ ਆ, ਆਪਣੇ ਮੁੰਡੇ ਦਾ ਘਿਓ ਮੁੱਕਿਆ ਵਾ, ਉਹ ਲੈਣ ਚੱਲੀ ਬਾਜ਼ਾਰ ਮੈਂ।
ਘਿਓ ਤੇ 6 ਮਹੀਨੇ ਹੋਏ ਆ, ਕਿਲੋ ਲਿਆਇਆ ਮੈਂ, ਉਹ ਖਾ ਵੀ ਗਿਆ?
ਤੇ ਲੈ, ਤੁਸੀਂ ਆਪ ਹੀ ਤੇ ਕਹਿੰਦੇ ਹੋ ਕਿ ਉਹਨੂੰ ਖੁਰਾਕ ਖਵਾਵਾਂਗੇ ਤੇ ਫਰੰਦੀ ਪੁਰੀਆ ਬਣਾਵਾਂਗੇ। ਲੈ ਆ ਗਏ।
ਮੇਰਾ ਦਾਦਾ ਕਿੱਥੇ ਆ?
ਤੈਨੂੰ ਅੱਜ ਦਾਦੇ ਦਾ ਕਿਤਰਾ ਚੇਤਾ ਆ ਗਿਆ? ਉਹ ਤੂੰ ਪਹਿਲਾਂ ਇਹ ਦੱਸ, ਉਹ ਗਰਾਉਂਡੇ ਮਿਹਨਤ ਲਾ ਆਇਆ ਏ?
ਮਿਹਨਤ ਮੈਂ ਲਾਇਆ, ਪਹਿਲਾਂ ਮੈਨੂੰ ਇਹ ਦੱਸ ਮੇਰਾ ਦਾਦਾ ਕਿੱਥੇ ਆ?
ਉਹ ਦਾਦਾ ਬੜੀ ਦੂਰ ਚਲੇ ਗਿਆ ਏ, ਉੱਥੋਂ ਨਹੀਂ ਕੋਈ ਮੁੜਦਾ।
ਮੈਨੂੰ ਨਹੀਂ ਪਤਾ, ਜਿੱਥੇ ਵੀ ਗਿਆ ਨਾ ਉਹਨੂੰ ਮੋੜ ਕੇ ਲਿਆ, ਨਹੀਂ ਤਾਂ ਮੈਂ ਨਹੀਂ ਕੱਲ ਨੂੰ ਗਰਾਉਂਡੇ ਮਿਹਨਤ ਲਾਉਣ ਜਾਣਾ।
ਤੈਨੂੰ ਹੁਣ ਕਿੱਥੋਂ ਲਿਆ ਦਈਏ?
ਨਹੀਂ, ਤੁਹਾਡਾ ਫਰੰਦੀਪੁਰੀਆ ਸੁਪਨਾ ਵਿੱਚੇ ਰਹਿ ਜਾਣਾ ਜੇ।
ਹੈਂ, ਇਹਨੂੰ ਮੁੰਡੇ ਨੂੰ ਕੀ ਹੋ ਗਿਆ ਵਾ?
ਪਤਾ ਨਹੀਂ ਕੀ ਚੱਕਰ ਆ, ਅੱਗੇ ਦੇ ਨੇ ਦਾਦੇ ਦਾ ਕਦੀ ਨਾਂ ਨਹੀਂ ਲਿਆ, ਹੁਣ ਇਹਨੂੰ ਦਾਦਾ ਕਿੱਥੋਂ ਲਿਆ ਕੇ ਦਈਏ?
ਇਹਨੇ ਤਾਂ ਸਾਡਾ ਸੁਪਨਾ ਹੀ ਦੋਨਾਂ ਦਾ ਮਿੱਟੀ ਕਰ ਦਿੱਤਾ ਵਾ। ਅਸੀਂ ਤੇ ਸੋਚਿਆ ਸੀ ਕਿ ਇਹਨੂੰ ਫਰੰਦੀਪੁਰੀਆ ਬਣਾਵਾਂਗੇ, ਤੇ ਹੁਣ ਕੀ ਕੀਤਾ ਜਾਵੇ? ਹਾਂ, ਮੈਨੂੰ ਯਾਦ ਆਇਆ, ਉਹ ਤੁਹਾਡਾ ਮਾਸੜ ਆਉਣ ਵਾਲਾ ਸੀ।
ਆਹੋ, ਕਹਿੰਦਾ ਤਾਂ ਹੈਗਾ ਸੀ ਮੈਂ ਆਉਣਾ, ਪਰ ਵਾਹਵਾ ਟਾਈਮ ਹੋ ਗਿਆ, ਮੁੜ ਕੇ ਆਇਆ ਨਹੀਂਗਾ।
ਤੁਸੀਂ ਇਦਾਂ ਕਰੋ ਕਿ ਉਹਨੂੰ ਫੋਨ ਲਾਓ।
ਆਹ, ਫੋਨ ਲਾਉਣਾ ਉਹਨੂੰ। ਹੈਲੋ, ਹਾਂਜੀ ਮਾਸੜ ਜੀ, ਉਹ ਕੀ ਹਾਲ ਚਾਲ ਤੁਹਾਡੇ? ਉਹ ਤੁਸੀਂ ਕਹਿੰਦੇ ਸਾਡੇ ਕੋਲ ਆਉਣਾ, ਮੁੜ ਕੇ ਆਏ ਨਹੀਂ। ਉਹ ਕੰਮ ਧੰਦੇ ਤੇ ਮੁੱਕਣੇ ਨਹੀਂ। ਓਏ ਆ ਜਾਓ ਤੁਸੀਂ, ਮਿਲ ਗਿਲ ਜਾਓ, ਨਾਲੇ ਇੱਕ ਜ਼ਰੂਰੀ ਕੰਮ ਪੈ ਗਿਆ ਏ। ਚਲੋ ਠੀਕ ਆ, ਆ ਜਾਓ ਫਿਰ, ਅਸੀਂ ਡੀਕਣ ਡਏ ਤੁਹਾਨੂੰ। ਲੈ, ਉਹ ਕਹਿੰਦਾ ਆਉਣਾ ਤੁਰਿਆ ਮੈਂ, ਕਹਿੰਦਾ ਅੱਜ ਹੀ ਸ਼ਾਮਾਂ ਤੱਕ ਆ ਜਾਣਾ।
ਚੱਲ ਚੰਗਾ ਏ, ਵਧੀਆ ਏ। ਨਾਲੇ ਸੁਣਿਆ ਕਿ ਤੁਹਾਡਾ ਮਾਸੜ ਭਲਵਾਨ ਰਹਿ ਚੁੱਕਿਆ ਵਾ।
ਭਲਵਾਨ ਤੇ ਬੜਾ ਤਕੜਾ ਰਿਹਾ ਉਹ।
ਚਲੋ ਕੋਈ ਗੱਲ ਨਹੀਂ, ਮਾਸੜ ਨੂੰ ਇੱਕ ਮਹੀਨਾ ਰੱਖ ਲਾਂਗੇ ਤੇ ਨਾਲੇ ਇਹਨੂੰ ਦਾਦੇ ਦਾ ਪਿਆਰ ਮਿਲ ਜੂਗਾ, ਨਾਲੇ ਇਹਨੂੰ ਭਲਵਾਨੀ ਦੇ ਗੁਣ ਦੱਸ ਜੂਗਾ।
ਠੀਕ
ਤੇ ਫੇਰ ਕਿਤੇ ਆਪਣਾ ਪੁੱਤ ਸ਼ਾਇਦ ਫਰੰਦੀਪੁਰੀਆ ਬਣ ਜੇ।
ਹਾਂ, ਇਹ ਗੱਲ ਸਹੀ ਆ।
ਚਲੋ ਠੀਕ ਹੈ ਫਿਰ, ਮੈਂ ਕੀ ਨਾਲੇ ਦੇ ਬਾਜ਼ਾਰੋਂ ਘਿਓ ਲੈ ਆਵਾਂ ਤੇ ਤੁਸੀਂ ਮੱਝਾਂ ਚੋ ਲਓ।
ਚਲੋ ਠੀਕ ਆ।
ਚੰਗਾ ਫਿਰ।
ਲੈ ਘਿਓ?
ਹਾਂਜੀ, ਲੈ ਆਈ ਘਿਓ।
ਬੜਾ ਟਾਈਮ ਲਾਤਾ ਈ।
ਕੀ ਕਰਦੀ, ਖੇਮਕਰਨ ਤੋਂ ਬੱਸ ਹੀ ਬੜੀ ਲੇਟ ਆਈ ਸੀ।
ਤੇ ਆ ਵਿੱਚ ਹੋਰ ਕੀ ਆ?
ਇਹ ਘਿਓ ਲੈਣ ਲੱਗੀ ਸੀ ਦੁਕਾਨ ਤੋਂ ਤੇ ਮੈਨੂੰ ਯਾਦ ਆ ਗਿਆ ਵੀ ਮੁੰਡੇ ਦੇ ਬਦਾਮ ਖਤਮ ਹੋਣ ਵਾਲੇ ਆ, ਤੇ ਮੈਂ ਨਾਲ 20 ਰੁਪਈਆਂ ਦੇ ਬਦਾਮ ਲੈ ਲਏ।
ਤੇਰਾ ਭਲਾ ਜੇ, ਬੜਾ ਖਰਚਾ ਏ। ਅਜੇ 6 ਮਹੀਨੇ ਨਹੀਂ ਹੋਏ, ਮੈਂ ਪਾਈਆ ਬਦਾਮ ਲਿਆਇਆ, ਉਹ ਖਾ ਵੀ ਗਿਆ?
ਜਿੰਨੇ ਤੂੰ ਮਹੀਨੇ 'ਚ ਬਦਾਮ ਮੁੰਡੇ ਨੂੰ ਖਵਾਉਣਾ ਨਾ, ਇੰਨੇ ਇੱਕ ਦਿਨ 'ਚ ਫਰੰਦੀ ਪੁਰੀਆ ਖਾ ਜਾਂਦਾ ਵਾ। ਅਜੇ ਕਹਿੰਦਾ ਮੁੰਡੇ ਨੂੰ ਫਰੰਦੀ ਪੁਰੀਆ ਬਣਾਉਣਾ ਵਾ।
ਇੰਨੀ ਖੁਰਾਕ?
ਹਾਂਜੀ।
ਤਾਈਓ ਉਹਦੇ ਐਡੇ ਐਡੇ ਡੌਲੇ ਆ, ਉਹਦੀ ਤੇ ਖੁਰਾਕ ਹੀ ਬੜੀ ਆ। ਪਰ ਜਿਹੜੇ ਹਿਸਾਬ ਨਾਲ ਤੂੰ ਫਿੱਟਦੀ ਜਾਨੀ ਆ ਨਾ, ਮੈਨੂੰ ਤਾਂ ਲੱਗਦਾ ਵਿੱਚੋਂ ਤੂੰ ਹੀ ਦਾ ਮਾਰ ਜਾਨੀ ਆ।
ਤੁਹਾਨੂੰ ਤਾਂ ਬਸ ਮੇਰੇ ਤੇ ਸ਼ੱਕ ਰਹਿੰਦਾ। ਜੇ ਇੰਨਾ ਹੀ ਹੈ ਨਾ, ਆ ਲਓ ਫੜੋ, ਆਪਣੇ ਹੱਥੀਂ ਮੁੰਡੇ ਨੂੰ ਆਪ ਖੁਰਾਕ ਖਵਾ ਦਿਓ। ਅਜੇ ਕਹਿੰਦਾ ਵਾ ਮੁੰਡੇ ਨੂੰ ਫਰੰਦੀ ਪੁਰੀਆ ਬਣਾਉਣਾ ਵਾ।
ਤੇਰਾ ਭਲਾ ਜੇ, ਆ ਤੇ ਨਵਾਂ ਹੀ ਜੱਬ ਪਾ ਲਿਆ। ਉਹ ਗੱਲ ਸੁਣ।
ਓ ਜਾਮਲਾ, ਬਾਹਰ ਆ।
ਬੱਲੇ ਓ ਮਾਸੜਾ, ਹੋਰ ਸੁਣਾ, ਕੀ ਹਾਲ ਚਾਲ ਆ?
ਓ ਵਧੀਆ ਪੁੱਤਰਾ, ਵਧੀਆ, ਠੀਕ ਆ।
ਸਤਿ ਸ੍ਰੀ ਅਕਾਲ ਮਾਸੜ ਜੀ।
ਅੱਜ ਆਉਂਦੀ ਰਹਤੀ ਹੈ।
ਪੈਰੀਂ ਪੈਨੀ।
ਉਹ ਲਿਆ ਮਾਸੜ ਲਈ ਪਾਣੀ ਪੂਣੀ।
ਉਹ ਨਹੀਂ, ਪਾਣੀ ਤੇ ਮੈਂ ਰਾਹ ਪੀਆਂ, ਤੁਸੀਂ ਰੋਟੀ ਦਾ ਇੰਤਜ਼ਾਮ ਕਰੋ, ਭੁੱਖ ਲੱਗੀ ਆ।
ਉਹ ਰੋਟੀ ਵੀ ਮਾਸੜਾ ਖਾ ਲੈਣੀ, ਪਹਿਲਾਂ ਚਾਹ ਲਿਆ ਬਣਾ ਕੇ ਮਾਸੜ ਲਈ।
ਆਵੇ ਲੈ ਕੇ ਆਈ।
ਚਾਹ ਪੀ ਪਹਿਲਾਂ, ਓਨੇ ਚਿਰ ਨੂੰ ਰੋਟੀ ਪੱਕ ਜੂਗੀ। ਓਏ ਹੋਰ ਸੁਣਾ ਮਾਸੜਾ।
ਉਹ ਪਹਿਲਾਂ ਤੈਨੂੰ ਮੈਂ ਕੀ ਸੁਣਾਇਆ ਜਿਹੜਾ ਹੋਰ ਸੁਣਾਵਾਂ ਤੈਨੂੰ? ਉਹ ਲੈ ਆਓ ਚਾਹ, ਉਹ ਚਾਹ ਲੈਣ ਲਾਹੌਰ ਚਲ ਗਈ ਆ।
ਮਾਸੜਾ, ਕਾਹਲਾ ਕਿਉਂ ਪੈਣਾ? ਲੈ ਆ ਗਈ ਚਾਹ, ਲੈ ਫੜ ਮਾਸੜ।
ਆ ਲਓ ਮਾਸੜ ਜੀ ਚਾਹ। ਆ ਲਓ ਤੁਸੀਂ।
ਆ ਗਈ ਕੁੜੀਏ, ਇਹਨੂੰ ਕੱਪ ਚਾਹ, ਮੇਰਾ ਅਗਲਾ ਹੈ ਨਾ ਲਿਆਈ ਜੇ ਮੇਰੇ ਕੋਲ ਰਸਾਂ ਦਾ ਪੈਕਟ ਹੁੰਦਾ।
ਲਿਓ ਮਾਸੜ ਜੀ, ਮੈਂ ਘੱਟ ਕਰ ਦੇਨੀ ਆ।
ਉਹ ਨਹੀਂ, ਘੱਟ ਨਾ ਕਰ, ਰਸ ਹੀ ਲੈ ਆ।
ਉਹ ਚੱਲ ਵੇਖ, ਉੱਥੇ ਹੋਣਾ ਰਸਾਂ ਦਾ ਪੈਕਟ।
ਆ ਲਓ ਮਾਸੜ ਜੀ।
ਉਹ ਖੜ ਜਾ, ਤੂੰ ਜਲੰਧਰੋਂ ਆਇਆ? ਭੁੱਖ ਤੇ ਮੈਨੂੰ ਲੱਗੀ ਆ, ਤੂੰ ਚਾਹ ਪੀ, ਪੀ ਚਾਹ।
ਓ ਦੀਪੂ, ਇੱਧਰ ਆ। ਲੈ ਰੋਜ਼ ਦਾਦੂ ਦਾਦੂ ਕਰਦਾ ਆ, ਦਾਦੂ ਆ ਗਿਆ ਤੇਰਾ।
ਦਾਦੂ, ਸਤਿ ਸ੍ਰੀ ਅਕਾਲ।
ਓ ਸਤਿ ਸ੍ਰੀ ਅਕਾਲ।
ਹੁਣ ਖੁਸ਼ ਆ?
ਹਾਂਜੀ, ਖੁਸ਼ ਆ।
ਲੈ ਮਾਸੜਾ, ਆ ਈ ਤੇਰਾ ਪੋਤਰਾ, ਇਹਦੇ ਬਦਲੇ ਤੈਨੂੰ ਜ਼ਿਆਦਾ ਸੱਦਿਆ ਈ।
ਹਾਂ।
ਵੇਖ ਲੈ, ਜਦੋਂ ਤੂੰ ਪਹਿਲਾਂ ਆਇਆ ਨਾ, 5 ਸਾਲ ਹੋ ਗਏ ਆ, ਉਦੋਂ ਕਿੱਡਾ ਕੁ ਸੀ ਤੇ ਹੁਣ ਵੇਖ ਲੈ ਕਿੱਡਾ ਹੋ ਗਿਆ।
ਓਏ ਹੁਣ ਵੀ ਓਡਾ ਹੀ ਆ, ਹੁਣ ਕਿਹੜਾ ਦਲੀਪ ਖਲੀ ਬਣ ਗਿਆ ਏ।
ਮਾਸੜਾ, ਦਿਲ ਨਾ ਤੋੜ, ਤਗੜਾ ਹੋ ਕੇ ਇਹਦੀ ਮਿਹਨਤ ਲਵਾ। ਇਹਨੂੰ ਆਪਾਂ ਫਰੰਦੀ ਪੁਰੀਆ ਬਣਾਉਣਾ ਈ।
ਫਰੰਦੀ ਪੁਰੀਆ?
ਆਹੋ।
ਉਹ ਫਰੰਦੀ ਪੁਰੀਆ ਜਿੱਥੋਂ ਸ਼ੁਰੂ ਹੁੰਦਾ ਏ, ਉੱਥੇ ਜਾ ਕੇ ਤੇ ਖਤਮ ਹੋ ਜਾਂਦਾ।
ਉਹ ਮਾਸੜਾ, ਅਸੀਂ ਤੇ ਤੈਨੂੰ ਚੇਚਾ ਸੱਦਿਆ ਵੀ ਸਾਡਾ ਮਾਸੜ ਭਲਵਾਨ ਆ ਤੇ ਤੂੰ ਸਾਡਾ ਦਿਲ ਹੀ ਤੋੜਤਾ।
ਉਹ ਕੋਨੇ ਪੁੱਤਰਾ, ਦਿਲ ਨਾ ਛੱਡ। ਉਹ 2 ਦਿਨ ਮੈਨੂੰ ਰੈਸਟ ਕਰ ਲੈਣ ਦੇ, ਕਰਦੇ ਇਹਦੀ ਮਿਹਨਤ ਸ਼ੁਰੂ। ਚੱਲ ਜਵਾਨਾ, ਹੋ ਜਾ ਤਿਆਰ।
ਲੈ ਮਾਸੜਾ ਰੋਟੀ।
ਉਹ ਲਿਆ ਪੁੱਤਰਾ।
ਮਾਸੜਾ, ਨੂੰਹ ਤੇ ਰੋਟੀਆਂ ਪਕਾਉਣ ਡਈ ਆ, ਉਹ ਕਹਿੰਦੀ ਆ ਵੀ ਮਾਸੜ ਨੂੰ ਪੁੱਛ ਆ ਕਿੰਨੀਆਂ ਕੁ ਪਕਾਵਾਂ।
ਉਹ ਪਰਿਵਾਰਾਂ ਨੂੰ ਪੁੱਛੀ ਨਹੀਂ ਹੁੰਦਾ, ਲਈ ਆ, ਜੋ ਮੈਂ ਰੱਜ ਗਿਆ ਨਾ ਆਪੇ ਦੱਸ ਦੂੰ ਤੈਨੂੰ। ਲੈ ਪੁੱਤਰਾ, ਅੱਧ ਕੁ ਤੱਕ ਕੰਮ ਆ ਗਏ, ਬਸ ਅੱਧ ਹੀ ਰਹਿ ਗਿਆ, ਲੈ ਆ।
ਉਹ ਲਿਆ ਰੱਖ ਰੋਟੀਆਂ।
ਹਾਏ ਹਾਏ, ਕਿੰਨੀਆਂ ਕੁ ਹੋਰ ਇਹਨੇ ਖਾਣੀਆਂ?
ਓਏ ਇਹ ਤੇ ਕੰਮ ਅੱਧ ਚ ਹੀ ਆਇਆ ਏ।
ਹਾਏ ਹਾਏ, ਮੈਂ ਤਾਂ ਰੋਟੀਆਂ ਲਾਹੁੰਦੀ ਲਾਹੁੰਦੀ ਥੱਕ ਗਈ ਆ। ਇਹਦਾ ਸਿਆਪਾ ਹੀ ਪਾ ਲਿਆ ਘਰੇ ਸੱਦ ਕੇ ਇਹਨੂੰ।
ਉਹ ਜੈਮਲਾ।
ਹਾਂ ਮਾਸੜਾ।
ਆ ਫੜ ਭਾਂਡੇ ਲੈ ਜਾ, ਤੇ ਕੋਈ ਫਰੂਟ ਹੈਗਾ ਤੇ ਲਿਆ ਖਾਈਏ।
ਮਾਸੜਾ, ਫਰੂਟ ਖਾ ਲੇਗਾ?
ਉਹ ਤਾਂ ਤੇ ਮੈਂ ਰੋਟੀ ਘੱਟ ਖਾਧੀ ਆ ਤੇ ਫਰੂਟ ਖਾਣੇ ਆ। ਜਾ ਫਰੂਟ ਲੈ ਕੇ ਆ।
ਲੈ ਮਾਸੜਾ।
ਉਹ ਲਫਾ ਕੇ ਚੱਲਿਆ, ਰੱਖ ਇੱਥੇ ਸਾਰੇ।
ਮਾਸੜਾ, ਇੰਨੇ ਖਾ ਲੇਗਾ? ਹੁਣੇ ਤਾਂ ਤੂੰ ਰੋਟੀ ਖਾਧੀ ਆ।
ਓਏ ਹੁਣ ਤਾਂ ਮੈਂ ਦੋ ਹੀ ਖਾਣੇ ਆ, ਮੈਂ ਹਲਕਾ ਥੋੜਾ ਆ, 10-15 ਮਿੰਟ ਰੁਕ ਕੇ ਖਾਣੇ ਆ। ਰੱਖ ਦੇ ਸਾਰੇ, ਜਾ ਤੂੰ, ਜਾ ਜਾ। ਸ਼ਾਬਾਸ਼ ਸ਼ਾਬਾਸ਼ ਪੁੱਤ, 500 ਮਾਰਨਾ ਏ। ਸ਼ਾਬਾਸ਼, 148, 49, 150, ਲੱਗਾ ਰਹਿ, ਲੱਗਾ ਰਹਿ।
ਲੈ ਮੇਰਾ ਪੁੱਤ ਅੱਜ ਕਿੰਨੀ ਮਿਹਨਤ ਕਰਨ ਡਿਆ ਵਾ। ਤੇਰੀ ਮਿਹਨਤ ਤੋਂ ਪੁੱਤ ਅਸੀਂ ਬਹੁਤ ਖੁਸ਼ ਆਂ। ਆ ਲੈ ਦੁੱਧ ਪੀ ਲੈ ਤੇ ਬਦਾਮ ਖਾ ਲਾ, ਫੇਰ ਮਿਹਨਤ ਮਾਰ ਲਈਂ।
ਉਹ ਖਲੋ ਜਾ ਕੁੜੀਏ, ਇੱਥੇ ਰੱਖ ਦੇ। ਅਜੇ ਤਾਂ ਨਾ ਸਰੀਰ ਗਰਮ ਆ, ਜੋ ਠੰਡਾ ਹੋਊਗਾ ਨਾ ਉਦੋਂ ਪਿਆਵਾਂਗੇ ਇਹਨੂੰ।
ਚੰਗਾ ਮਾਸੜ ਜੀ, ਚੇਤੇ ਨਾਲ ਪਿਆ ਦਿਓ।
ਨਾਲੇ ਕੁੜੀਏ, ਆ ਨਿੱਕੇ ਜਿਹੇ ਕੱਪ 'ਚ ਦੁੱਧ ਲਈ ਆ, ਇਹ ਪੀ ਕੇ ਬਣ ਗਿਆ ਪਹਿਲਵਾਨ। ਭਲਕੇ ਨਾ ਵੱਡੇ ਗਲਾਸ 'ਚ ਦੁੱਧ ਲੈ ਕੇ ਆਉਣਾ।
ਕੋਈ ਗੱਲ ਨਹੀਂ ਮਾਸੜ ਜੀ, ਕੱਲ ਨੂੰ ਮੈਂ ਕੌਲੇ 'ਚ ਦੁੱਧ ਲੈ ਕੇ ਆਉਂਗੀ। ਚੰਗਾ ਮਾਸੜ ਜੀ, ਇਹਦੀ ਏਦਾਂ ਮਿਹਨਤ ਕਰਵਾਓ।
ਚੱਲ ਚੱਲ, ਮਾਰ ਬੈਠਕਾਂ, ਖੜਾ ਹੋ।
ਲੈ ਪੁੱਤਰਾ, ਅੱਜ ਤੇਰਾ ਪਹਿਲਾ ਇਮਤਿਹਾਨ ਈ। ਤੂੰ ਐ ਪਹਾੜ ਤੇ ਚੜ੍ਹ ਕੇ ਉਹ ਟੀਸੀ ਦੇ ਹੋ ਕੇ ਮੁੜਨਾ ਈ। ਓਏ, ਕੀ ਕਰਨ ਲੱਗਾ ਏਂ?
ਮੈਂ ਚੀਜ਼ੀ ਖਾਣ ਲੱਗਾ।
ਓਏ ਇੱਧਰ ਫੜਾ। ਓਏ ਇਹੋ ਜਿਹਾ ਤਾਂ ਗੰਦ ਪਿਲ ਖਾ ਕੇ ਅੱਜ ਕੱਲ੍ਹ ਮੁੰਡੇ ਭਲਵਾਨ ਨਹੀਂ ਬਣਦੇ। ਚੜ੍ਹ ਸਿੱਧਾ, ਚੜ੍ਹ ਕੇ ਆ ਉੱਥੋਂ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚੱਲ ਥੱਲੇ ਵਾਪਸ ਆ ਇੱਦਾਂ ਸਿੱਧਾ। ਸ਼ਾਬਾਸ਼ ਏ ਪੁੱਤਰਾ, ਤੂੰ ਪੌੜੀ ਦਾ ਪਹਿਲਾ ਡੰਡਾ ਚੜ੍ਹਿਆ ਏਂ, ਅਜੇ ਬੜੇ ਇਮਤਿਹਾਨ ਬਾਕੀ ਆ। ਚੱਲ।
ਓ ਦਲਜੀਤ, ਓਏ ਇੱਥੋਂ ਫਰਿੱਜ ਚੋਂ ਲਿਆ ਮੁਰੱਬਾ ਕੱਢ ਕੇ, ਮੈਂ ਦਵਾਈ ਖਾਣੀ ਆ।
ਕਿੱਥੇ ਆ ਮੁਰੱਬਾ? ਕਹਿਣ ਡਏ ਫਰਿੱਜ 'ਚ ਮੁਰੱਬਾ ਐ। ਮੈਂ ਕਿਹਾ ਜੀ, ਉਹ ਫਰਿੱਜ 'ਚ ਤਾਂ ਮੁਰੱਬਾ ਹੈਗਾ ਨਹੀਂ ਆ।
ਹੈਗਾ ਨਹੀਂਗਾ? ਮੈਂ ਤਾਂ ਆਪ ਰੱਖਿਆ, ਉਹ ਥੱਲੇ ਵੇਖਣਾ, ਥੱਲੇ ਰੱਖਣੇ 'ਚ।
ਮੈਂ ਚੰਗੀ ਤਰ੍ਹਾਂ ਵੇਖ ਲਿਆ, ਫਰਿੱਜ 'ਚ ਮੁਰੱਬਾ ਹੈ ਹੀ ਨਹੀਂ ਆ।
ਆ ਬਹਿ ਗਿਆ ਈ ਬੇੜਾ ਮਾਸੜ ਦਾ, ਮਾਸੜ ਖਾ ਗਿਆ ਈ। ਇਹਦੀ ਸੁੰਘਣ ਸ਼ਕਤੀ ਬੜੀ ਆ।
ਤਾਂ ਹੀ ਉਹ ਉਂਗਲਾਂ ਚੱਟਦਾ ਫਿਰਦਾ ਸੀ।
ਲੈ ਪੁੱਤਰਾ, ਅੱਜ ਤੈਨੂੰ ਮੈਂ ਇੱਕ ਨਵਾਂ ਗੁਣ ਦਿੰਨਾ। ਤੈਨੂੰ ਨਾ ਪਾਣੀ 'ਚ ਤੈਰਨਾ ਸਿਖਾਉਣਾ ਏ। ਉਤਰ ਪਾਣੀ 'ਚ।
ਨਹੀਂ ਦਾਦੂ, ਮੈਂ ਨਹੀਂ ਉਤਰਨਾ, ਮੈਨੂੰ ਡਰ ਲੱਗਦਾ ਏ।
ਉਹ ਪਾਣੀ ਤੈਨੂੰ ਉਤਰਨਾ ਹੀ ਪੈਣਾ ਏ।
ਨਹੀਂ ਦਾਦੂ।
ਇਸ ਤਰ੍ਹਾਂ ਨਹੀਂ ਤੂੰ ਉਤਰਨਾ।
ਦਾਦੂ, ਦਾਦੂ, ਬਚਾ ਮੈਨੂੰ ਦਾਦੂ।
ਉਹ ਦਾਦੂ ਤੈਨੂੰ ਹਰ ਥਾਂ ਨਹੀਂ ਬਚਾਉਣ ਆਉਣਾ, ਤੈਨੂੰ ਆਪੇ ਬਾਹਰ ਨਿਕਲਣਾ ਪੈਣਾ ਏ। ਚੜ੍ਹੋ। ਲੱਗਾ ਰਹਿ, ਲੱਗਾ ਰਹਿ, 200 ਬੈਠਕ ਮਾਰਨੀ ਓ। ਪੁੱਤਰਾ, ਤੈਨੂੰ ਭਲਵਾਨ ਤੇ ਮੈਂ ਬਣਾ ਦਿਆਂ, ਪਰ ਤੇਰਾ ਕੱਦ ਰੁਕਾਵਟ ਪਾਉਂਦਾ ਏ। ਇਹਦੇ ਬਾਰੇ ਕੁਛ ਸੋਚਣਾ ਪਊਗਾ। ਇੱਧਰ ਆ।
ਦਾਦੂ, ਦਾਦੂ, ਛੱਡੋ ਮੈਨੂੰ, ਮੇਰਾ ਗਲ ਕੁੱਟਿਆ ਗਿਆ ਦਾਦੂ।
ਓ ਮਾਸੜਾ, ਛੱਡ ਮੁੰਡੇ ਨੂੰ, ਮੁੰਡਾ ਮਾਰਨਾ ਈ।
ਓ ਜੇ ਤੂੰ ਇਹਨੂੰ ਭਲਵਾਨ ਬਣਾਉਣਾ ਨਾ, ਚੰਗੇ ਉਸਤਾਦ ਏਦਾਂ ਹੀ ਚੰਡ ਦਿੰਦੇ ਆ।
ਓ ਚੰਗੇ ਉਸਤਾਦ ਚੰਡਦੇ ਹੁੰਦੇ ਆ, ਤੇਰੇ ਕੋਲ ਟੰਗਦੇ ਥੋੜਾ ਹੁੰਦੇ ਆ।
ਓਏ, ਆਹ ਕੱਦ ਨਹੀਂ ਲੰਮਾ ਕਰਨਾ?
ਓ ਮੈਂ ਨਹੀਂ ਕਰਨਾ। ਲਾਹ ਲਾ ਰੱਸਾ। ਵੱਡਾ ਤੂੰ ਉਸਤਾਦ ਆ। ਮੁੰਡਾ ਮਾਰ ਦੇਣ ਲੱਗਾ। ਇੱਧਰ ਆ ਮੇਰਾ ਪੁੱਤ, ਹੁਣ ਨਾ ਤੇ ਲਾਗੇ ਜਾਈਂ। ਆ ਪਾ ਸ਼ਰਟ, ਚੱਲ ਚੱਲੀਏ ਆਪਾਂ।
ਇਹ ਪਾਗਲ ਹੋ ਗਿਆ।
ਆ ਕਿੱਥੇ ਦੋ ਗੰਢੇ ਸਬਜ਼ੀ ਚ ਪਾਈਦੇ ਸੀ। ਆ ਜਿੱਦਣ ਦਾ ਮਾਸੜ ਆ ਗਿਆ ਵਾ, ਆ ਗੰਢੇ ਚੀਰ ਚੀਰ ਕੇ ਮੈਂ ਤੇ ਅੱਖਾਂ ਹੀ ਅੰਨ੍ਹੀਆਂ ਕਰ ਲਈਆਂ ਨੇ।
ਤੂੰ ਨਹੀਂ ਹੁਣ ਉਹਦੇ ਲਾਗੇ ਜਾਣਾ। ਆ ਸੁਣ ਲੈ ਮਾਸੜ ਦੀ ਕਰਤੂਤ।
ਕੀ ਹੋਇਆ?
ਇਹਦੇ ਗਲ 'ਚ ਰੱਸਾ ਪਾ ਕੇ ਤੇ ਤਾਂਹ ਨੂੰ ਖਿੱਚਣ ਡਿਆ, ਆਖੇ ਮੈਂ ਇਹਦਾ ਕੱਦ ਲੰਮਾ ਕਰਦਾ।
ਹਾਏ ਮੈਂ ਮਰ ਜਾਂ, ਇੱਧਰ ਆ ਮੇਰੇ ਪੁੱਤ। ਕਿੱਦਾਂ ਮੇਰੇ ਪੁੱਤ ਨੂੰ ਧੁੱਪੇ ਭਜਾ ਭਜਾ ਕੇ ਅੱਧਾ ਹੀ ਕਰ ਦਿੱਤਾ ਵਾ।
ਉਹ ਸ਼ੁਕਰ ਕਰ ਏਦਾਂ ਕੀਤਾ ਏ, ਜੇ ਮੈਂ ਟਾਈਮ ਨਾਲ ਨਾ ਪਹੁੰਚਦਾ ਨੇ ਪੂਰਾ ਹੀ ਕਰ ਦੇਣਾ ਸੀ।
ਮੈਂ ਨਹੀਂ ਬਣਾਉਂਦੀ ਫਰੰਦੀ ਪੁਰੀਆ, ਮੇਰਾ ਪੁੱਤ ਦੀਪੂ ਹੀ ਠੀਕ ਆ।
ਜੈਮਲ ਸਿੰਘ, ਕੀ ਹਾਲ ਚਾਲ ਆ?
ਓਏ ਹਾਲ ਕਾਹਦੇ ਆ, ਬੜੀ ਜਾਨ ਦੁਖੀ ਆ।
ਉਹ ਕੀ ਗੱਲ ਹੋ ਗਈ?
ਆ ਮੁੰਡੇ ਨੇ ਫਸਾਤਾ ਈ। ਮੁੰਡਾ ਆਂਹਦਾ ਸੀ ਮੈਨੂੰ ਦਾਦੂ ਚਾਹੀਦਾ, ਤੇ ਅਸੀਂ ਆਖਿਆ ਚੱਲ ਮਾਸੜ ਨੂੰ ਸੱਦ ਲੈਨੇ ਆ, ਨਾਲੇ ਇਹਦੀ ਮਿਹਨਤ ਲਵਾ ਦਿਆ ਕਰੂਗਾ। ਤੇ ਜਿੱਦਣ ਦਾ ਆਇਆ, ਜਿਹੜਾ ਦੁੱਧ ਘਿਓ ਬਦਾਮ ਮੁੰਡੇ ਨੂੰ ਖਾਣ ਨੂੰ ਦੇਈਦੇ ਆ ਤੇ ਖਾ ਹੀ ਜਾਂਦਾ ਈ ਖੋਹ ਕੇ। ਸਾਡਾ ਮੁੰਡਾ ਹੀ ਲਿੱਸਾ ਹੋ ਗਿਆ। ਮਿਹਨਤ ਕਾਹਦੀ ਕਰਾਉਣੀ, ਉਹ ਕੱਲ੍ਹ ਮੁੰਡਾ ਹੀ ਮਾਰ ਦੇਣ ਲੱਗਾ। ਨਾਲੇ ਸਾਡੇ ਤੋਂ ਤਾਂ ਰੋਟੀਆਂ ਨਾਲ ਨਹੀਂ ਰੱਜਦਾ। ਹੁਣ ਅਸੀਂ ਉਹਨੂੰ ਘੱਲਦੇ ਆ, ਉਹ ਜਾਣ ਦਾ ਨਾਂ ਨਹੀਂ ਲੈਂਦਾ।
ਉਹ ਗੱਲ ਸੁਣ, ਮੈਂ ਦੱਸਦਾ ਤੈਨੂੰ ਇੱਕ ਸਕੀਮ ਆ, ਫਿਰ ਵੇਖੀਂ ਤੇਰਾ ਮਾਸੜ ਜਾਂਦਾ ਕਿ ਨਹੀਂ ਜਾਂਦਾ।
ਤੇ ਉਹ ਕਿਹੜੀ ਸਕੀਮ ਆ?
ਉਹ ਗੱਲ ਸੁਣ ਮੇਰੀ।
ਸਕੀਮ ਤਾਂ ਤੇਰੀ ਤਗੜੀ ਆ। ਗੱਲ ਸੁਣ, ਬੰਦੇ ਇੱਕ ਦੋ ਹੋਰ ਲੈ ਆਈਂ ਨਾਲ।
ਓਏ ਉਹ ਕੋਈ ਚਿੰਤਾ ਨਾ ਕਰ, ਮੈਂ ਲੈ ਆਉਂਗਾ।
ਚੱਲ ਠੀਕ ਆ।
ਕੀ ਸੋਚ ਰਹੇ ਹੋ?
ਸੋਚਣਾ ਕੀ ਆ, ਆ ਮਾਸੜ ਨੂੰ ਸੱਦ ਕੇ ਵੀ ਪੰਗਾ ਹੀ ਪਾ ਲਿਆ ਈ।
ਮੈਂ ਤੇ ਆਪ ਇਹਦੇ ਤੋਂ ਬੜਾ ਦੁਖੀ ਆ। ਮੈਨੂੰ ਸਮਝ ਨਹੀਂ ਆਉਂਦੀ ਵੀ ਇਹਦਾ ਢਿੱਡ ਆ ਕਿ ਟੋਇਆ ਹੈ। ਮੈਂ ਤਾਂ ਰੋਟੀਆਂ ਪਕਾ ਪਕਾ ਕੇ ਅੱਕ ਗਈ ਆ, ਇਹ ਬੰਦਾ ਰੱਜਣ ਚ ਨਹੀਂ ਆਉਂਦਾ। ਹੁਣ ਤੁਸੀਂ ਕੁਝ ਸੋਚੋ।
ਓਏ ਮੈਂ ਤੈਨੂੰ ਦੱਸਿਆ ਨਹੀਂ, ਮੈਨੂੰ ਰਾਹ 'ਚ ਮੱਖਣ ਮਿਲਿਆ।
ਅੱਛਾ।
ਉਹ ਦੱਸਦਾ ਹੋਇਆ ਇੱਕ ਤਰੀਕਾ।
ਕੀ ਤਰੀਕਾ ਦੱਸਿਆ? ਇਹ ਠੀਕ ਹੈ ਸਕੀਮ।
ਕੱਢੋ ਬਾਹਰ ਮਾਸੜ ਆਪਣੇ ਨੂੰ।
ਉਹ ਕੁੜੀਆ, ਬੂਹੇ ਅੱਗੇ ਕੌਣ ਰੌਲਾ ਪਾਉਂਦਿਆ? ਬੜਾ ਖੇਰੂ ਕੱਢਣ ਦੇ ਵੇਖਿਆ ਕਰਨ ਮੈਂ।
ਮੈਂ ਵੀ ਨਹੀਂ ਮਾਸੜ।
ਕੱਢੋ ਬਾਹਰ, ਅੱਜ ਲੱਤਾਂ ਤੋੜ ਕੇ ਹੀ ਜਾਣੀਆਂ ਇਹਦੀਆਂ ਅੱਜ।
ਉਹ ਤੁਹਾਡੇ ਮਾਸੜ ਦੀ ਇੱਕ ਲੱਤ ਤੋੜੀ ਸੀ ਨਾ, ਆ ਤੇਰੇ ਮਾਸੜ ਦੀਆਂ ਅਸੀਂ ਦੋਵੇਂ ਤੋੜ ਕੇ ਜਾਵਾਂਗੇ।
ਇਹ ਤਾਂ ਗੋਰੇ ਹਰਾਂ ਦੀ ਆਵਾਜ਼ ਆ। ਇਹ ਤਾਂ ਬੰਦੇ ਹੀ ਬੜੇ ਖਤਰਨਾਕ ਨੇ। ਇਹਨਾਂ ਦੇ ਮਾਸੜ ਦੀ ਲੱਤ ਤੋੜੀ ਸੀ ਇਹਨੇ। ਮੈਨੂੰ ਤੇ ਆਪ ਬੜਾ ਇਹਨਾਂ ਤੋਂ ਡਰ ਲੱਗਦਾ ਹੈ। ਮੈਂ ਉਹਨਾਂ ਨੂੰ ਬਾਹਰ ਭੇਜਦੀ ਆ, ਤੁਸੀਂ ਨਾ ਜਾਓ ਮਾਸੜ ਜੀ ਬਾਹਰ।
ਕੋਈ ਨਹੀਂ, ਅੱਜ ਤੇ ਤੂੰ ਗੇਟ ਖੋਲ੍ਹਿਆ ਨਹੀਂ, ਕੱਲ੍ਹ ਨੂੰ ਪੁੱਤ ਭਾਵੇਂ ਕੰਧਾਂ ਟੱਪਣੀਆਂ ਪੈਣ, ਤੇਰੇ ਮਾਸੜ ਦੀਆਂ ਲੱਤਾਂ ਤੋੜ ਕੇ ਜਾਵਾਂਗੇ। ਚਲੋ ਚੱਲੀਏ।
ਚਲੋ।
ਕਿੱਥੇ ਆ ਵੱਡੇ ਭਲਵਾਨ? ਬੂਹੇ ਅੱਗੇ ਆ ਕੇ ਲਲਕਾਰੇ ਮਾਰਦੇ ਆ। ਜਿੱਦਾਂ ਇਹਨਾਂ ਦੇ ਮਾਸੜ ਦੀ ਲੱਤ ਤੋੜੀ ਨਾ, ਇਹਨਾਂ ਦੀ ਵੀ ਤੋੜਨੀ ਪੈਣੀ ਆ।
ਉਹ ਖਲੋ ਜਾ, ਉਹ ਚਲ ਗਏ ਹੋਣਾ, ਉਹਨਾਂ ਆਵਾਜ਼ ਮਾਰਨੀ ਮਗਰੋਂ। ਉਹ ਤੂੰ ਲੱਤਾਂ ਨਾ ਤੋੜ, ਮੇਰੇ ਲੀੜੇ ਲਿਆ ਅੰਦਰੋਂ ਤੇ ਮੈਂ ਜਾਵਾਂ।
ਉਹ ਤੂੰ ਕਿੱਧਰ ਜਾਣਾ ਏ?
ਉਹ ਮੈਨੂੰ ਪਿੰਡ ਕੰਮ ਆ।
ਉਹ ਮਾਸੜਾ, ਕੰਮ ਕੁਮ ਤੈਨੂੰ ਕੋਈ ਨਹੀਂਗਾ, ਤੂੰ ਡਰ ਗਿਆ। ਡਰ ਨਾ, ਤੂੰ ਰਮਾਨ ਨਾਲ ਲੰਮੇ ਪੈ। ਜੇ ਰਾਤ ਨੂੰ ਕੰਧ ਟੱਪ ਕੇ ਅੰਦਰ ਆ ਵੀ ਜਾਣ ਨਾ ਤੇ ਤੇਰੀਆਂ ਲੱਤਾਂ ਤੇ ਡਾਂਗਾਂ ਮਾਰਨ, ਤੇ ਤੂੰ ਬਸ ਚੀਕਾਂ ਮਾਰਦੀਂ, ਫਿਰ ਮੈਂ ਆਊਂ ਅੰਦਰੋਂ, ਵੇਖੀਂ ਕਿੱਦਾਂ ਹੇਠਾਂ ਉੱਤੇ ਡਿੱਗਦੇ ਜਾਂਦੇ।
ਇਹ ਕੰਜਰ ਮੇਰੀਆਂ ਤੜਾਊਗਾ ਲੱਤਾਂ। ਕੋਈ ਨਹੀਂ, ਪੈ ਲੈਣ ਦੇ ਰਾਤ, ਲਾਉਣੇ ਆ ਕੋਈ ਸਕੀਮ। ਟਾਈਮ ਵਾਹਵਾ ਹੋ ਗਿਆ, ਹੁਣ ਸੌਂ ਗਏ ਹੋਣੇ ਆ। ਹੁਣ ਮਣਾ ਨਿਕਲ ਜੇ, ਨਹੀਂ ਤੇ ਇਹਨਾਂ ਤੇਰੀਆਂ ਲੱਤਾਂ ਤੜਾ ਦੇਣੀਆਂ।
ਸੁੱਤਾ ਨਹੀਂਗਾ ਮੈਂ ਮਾਸੜਾ, ਮੈਂ ਵੀ ਜਾਗਣ ਡਿਆ ਤੈਨੂੰ ਵੇਖਣ ਬਦਲੇ ਹੀ, ਕਿੱਡਾ ਕੁ ਭਲਵਾਨ ਆ ਤੂੰ।
ਉਹ ਲੀੜੇ ਤੇ ਅੰਦਰ ਹੀ ਰਹਿ ਗਏ। ਚੱਲ ਛੱਡ ਮਣਾ, ਜੇ ਲੱਤਾਂ ਸਲਾਮਤ ਰਹੀਆਂ, ਲੀੜੇ ਤੇ ਫੇਰ ਬਣਾ ਲਾਂਗੇ। ਨਿਕਲੀਏ ਇੱਥੋਂ।
<laughs> No, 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 no. <laughs>